ਇਸ ਨੌਜਵਾਨ ਨੇ ਆਪਣੀ ਇੱਕ ਜਿੰਦਾ ਹੋਣ ਦੀ ਜਿਹੜੀ ਉਮੀਦ ਆ ਖੋ ਦਿੱਤੀ ਸੀ ਕਿ ਉਹ ਨੌਜਵਾਨਾਂ ਗੈਂਗਸਟਰ ਬਣ ਚੁੱਕਿਆ ਸੀ ਤੇ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਅਜਹੀਆਂ ਮਾੜੀਆਂ ਘਟਨਾਵਾਂ ਨੂੰ ਇਲਜ਼ਾਮ ਦਿੱਤਾ ਅਜਿਹੀ ਜ਼ਿੰਦਗੀ ਦੇ ਵਿੱਚ ਘਾਟੇ ਪਏ ਉਸ ਤੋਂ ਬਾਅਦ ਇਸ ਨੌਜਵਾਨ ਨੇ ਇੱਕ ਤਹਈਆ ਕੀਤਾ ਮਨ ਬਣਾਇਆ ਕਿ ਮੈਂ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਨਿਕਲਣਾ ਹੈ ਹਜ਼ਾਰਾਂ ਮਰੀਜ਼ਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਜਿਹੜੇ ਲੋਕ ਜਿਹੜੇ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਸਨ ਉਹਨਾਂ ਨੂੰ ਬਾਹਰ ਕੱਢਿਆ ਤੇ ਅੱਜ ਇੱਕ ਕਾਮਯਾਬੀ ਦੇ ਤੌਰ ਤੇ ਕਾਮਯਾਬ ਇਨਸਾਨ ਦੇ ਤੌਰ ਤੇ ਉੱਪਰ ਕੇ ਸਾਹਮਣੇ ਆਇਆ ਡਾਕਟਰ ਮਿੱਠੂ ਰੁਹਿੜਾ ਸਾਡੇ ਨਾਲ ਮੌਜੂਦ ਨੇ ਗੱਲਬਾਤ ਕਰਨ ਦੇ ਨਾਤੇ ਬਲੌਟ ਲਾਈਵ ਦੇਖ ਰਹੇ ਤੁਸੀਂ ਤੇ ਮੈਂ ਬਿਆਨ ਸਿੰਘ ਗਰੂੜੀਆਂ ਇਸ ਵੇਲੇ ਪਿੰਡ ਰੁਹਿੜਾ ਦੇ ਵਿੱਚ ਮੌਜੂਦ ਆ ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋਵੋਗੇ ਇਜਿਹੜੇ ਘਰ ਦੇ ਬਾਹਰ ਮੈਂ ਖੜਾ ਹਾਂ ਵ ਇਸ ਵੇਲੇ ਡਾਕਟਰ ਮਿੱਠੂ ਰਹੀੜਾ ਦਾ ਘਰ ਹੈ ਜੋ ਕਿ ਪਹਿਲਾਂ ਕਿਸੇ ਸਮੇਂ ਨਸ਼ੇ ਦੀ ਦਲਦਲ ਦੇ ਵਿੱਚ ਤਰ ਚੁੱਕਿਆ ਸੀ ਇਸ ਨੌਜਵਾਨ ਨੇ ਆਪਣੀ ਇੱਕ ਜਿੰਦਾ ਹੋਣ ਦੀ ਜਿਹੜੀ ਉਮੀਦ ਹੈ ਉਹ ਖੋ ਦਿੱਤੀ ਸੀ ਕਿਉਂਕਿ ਨੌਜਵਾਨ ਗੈਂਗਸਟਰ ਬਣ ਚੁੱਕਿਆ ਸੀ ਤੇ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਅਜਹੀਆਂ ਮਾੜੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਤੇ ਸਮਾਂ ਬੀਤਿਆ ਵਿਆਹ ਹੋ ਗਿਆ ਤੇ ਪਿਤਾ ਦਾ ਦਿਹਾਂਤ ਹੋ ਗਿਆ ਜਾਂ ਅਜਿਹੇ ਜ਼ਿੰਦਗੀ ਦੇ ਵਿੱਚ ਘਾਟੇ ਪਏ ਉਸ ਤੋਂ ਬਾਅਦ ਇਸ ਨੌਜਵਾਨ ਨੇ ਇੱਕ ਤਹਈਆ ਕੀਤਾ ਮਨ ਬਣਾਇਆ ਕਿ ਮੈਂ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਨਿਕਲਣਾ ਹੈ ਤੇ ਇਹ ਨੌਜਵਾਨ ਅੱਜ ਇੱਕ ਕਾਰਗਰ ਡਾਕਟਰ ਸਿੱਧ ਹੋਇਆ ਹੈ ਕਾਰਗਰ ਡਾਕਟਰ ਮੈਂ ਕਿਸ ਤਰ੍ਹਾਂ ਕਹਿ ਰਿਹਾ ਕਿ ਹਜ਼ਾਰਾਂ ਮਰੀਜ਼ਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਜਿਹੜੇ ਲੋਕ ਜਿਹੜੇ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਤਸੇ ਹੋਏ ਸਨ ਉਹਨਾਂ ਨੂੰ ਬਾਹਰ ਕੱਢਿਆ ਤੇ ਅੱਜ ਇੱਕ ਕਾਮਯਾਬੀ ਦੇ ਤੌਰ ਤੇ ਕਾਮਯਾਬ ਇਨਸਾਨ ਦੇ ਤੌਰ ਤੇ ਉੱਬਰ ਕੇ ਸਾਹਮਣੇ ਆਇਆ ਡਾਕਟਰ ਮਿੱਠੂ ਰਹੀੜਾ ਸਾਡੇ ਨਾਲ ਮੌਜੂਦ ਨੇ ਗੱਲਬਾਤ ਕਰਨ ਦੇ ਨਾਲ ਡਾਕਟਰ ਸਾਹਿਬ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਬਾਈ ਬਹੁਤ ਬਹੁਤ ਧੰਨਵਾਦ ਤੇ ਸਾਥੀ ਕਾਂ ਜੀ ਬਹੁਤ ਬਹੁਤ ਮੁਬਾਰਕਾ ਪਹਿਲਾਂ ਤੁਹਾਨੂੰ ਨਵੇਂ ਘਰ ਦੀਆਂ ਜਿੰਨੇ ਮੁਬਾਰਕਾਂ ਸਾਰੇ ਭਰਾਵਾਂ ਨੂੰ ਕਿਉਂਕਿ ਅੱਜ ਇਹ ਜਿਹੜਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਵੀ ਹੈ ਕਿ ਨੌਜਵਾਨਾਂ ਨੂੰ ਇੱਕ ਸਹੀ ਸਿਹਤ ਦੇਣੀ ਹੈ ਆਲਮਤਾ ਨੇ ਜਿਨ੍ਹਾਂ ਨੂੰ ਮਤਲਬ ਲੋਕ ਸਵਕਾਰ ਕਰਕੇ ਬੈਠੇ ਨੇ ਪਰ ਕਿਤਨਾ ਕਿਤੇ ਉਹਨਾਂ ਆਲਮਤਾਂ ਨੂੰ ਤਿਆਗਣ ਦੇ ਲਈ ਜ਼ਰੂਰੀ ਨਹੀਂ ਸਮਝਦੇ ਤਿਆਗਣਾ ਤੇ ਤੁਹਾਡਾ ਇਸ ਬਾਰੇ ਕੀ ਕਹਿਣਾ ਤੇ ਪੰਜਾਬ ਦੇ ਨੌਜਵਾਨਾਂ ਨੂੰ ਸਹੀ ਸਿਹਤ ਪ੍ਰਦਾਨ ਲਈ ਪ੍ਰਦਾਨ ਕਰਨ ਦੇ ਲਈ ਤੁਹਾਡਾ ਕੀ ਕ ਭਾਈ ਜਿਵੇਂ ਤੁਸੀਂ ਗੱਲ ਕੀਤੀ ਕਿ ਪੰਜਾਬ ਚ ਹੈਨਾ ਜੀ ਆਪਣਾ ਇਥੇ ਮੇਰੇ ਹਿਸਾਬ ਨਾਲ ਇਹ ਲੋਕਾਂ ਦੀ رائے ਹੋ ਸਕਦੀ ਹੈ ਪਰ ਮੇਰੀ ਨਿੱਜੀ رائے ਇਹ ਆ ਜੀ ਕਿ ਸਾਡੇ ਪੰਜਾਬ ਦੀ ਧਰਤੀ ਬਹੁਤ ਇੱਕ ਤਰ੍ਹਾਂ ਹਨਾ ਸਾਡੇ ਲਈ ਕਿ ਵਰਦਾਨ ਆ ਇਹ ਗੁਰੂਆਂ ਪੀਰਾਂ ਦੀ ਧਰਤੀ ਆ ਆਪਣੇ ਪੰਜਾਬ ਜਿਆ ਸਵਰਗ ਚਾਹੇ ਲੋਕ ਪੈਣ ਪ੍ਰਾ ਧਰਤੀ ਕਿਸੇ ਕੰਮ ਕਰਨ ਨੂੰ ਲੈ ਕੇ ਮੇਰੇ ਹਿਸਾਬ ਨਾਲ ਹਨਾ ਜੇ ਅਸੀਂ ਇਹਨੂੰ ਸਹੀ ਦਿਸਾ ਦੇਖੀਏ ਤਾਂ ਇਹਦੇ ਵਰਗੀ ਕਿਤੇ ਧਰਤੀ ਨਹੀਂ ਹੈਗੀ ਜਾਂ ਇਹ ਹਜ਼ਾਰ ਰਹਿਣ ਬਸੇਰਾ ਕਿਤੇ ਨਹੀਂ ਹੁਣ ਜਿਵੇਂ ਆਪਾਂ ਗੱਲ ਕਰਦੇ ਆ ਨਸਾ ਤਾਂ ਵਰਲਡ ਵਾਈਡ ਆ ਹਰੇਕ ਕੰਟਰੀ ਆ ਹਨਾ ਕ੍ਰਾਈਮ ਹਰੇਕ ਕੰਟਰੀ ਆ ਜੇ ਆਪਾਂ ਕਹਿ ਦਈਏ ਭਈ ਉੱਥੇ ਹਰ ਤਰ੍ਹਾਂ ਨਾਲ ਹੀ ਹਰੇਕ ਦੇਸ਼ 'ਚ ਹੀ ਹੁੰਦਾ ਇੱਥੇ ਅਸਲ ਦੇ ਵਿੱਚ ਕੀ ਆ ਸਾਡੇ ਆਪਾਂ ਇਹ ਕਹਿ ਸਕਦੇ ਆ ਸਾਡੇ ਪੰਜਾਬ ਦੇ ਵਿੱਚ ਇੱਕ ਜਾਗਰੂਕਤਾ ਦੀ ਕਮੀਆਂ ਹਨਾ ਸਾਨੂੰ ਕੋਈ ਸਮਝਾਉਣ ਵਾਲਾ ਨਹੀਂ ਹੈਗਾ ਸਾਨੂੰ ਸਾਡੀ ਕੋਈ ਬਾਹ ਫੜ ਕੇ ਅੱਗੇ ਲੈ ਜਾਣ ਵਾਲਾ ਨਹੀਂ ਸਾਨੂੰ ਕੋਈ ਮਾਰਗਦਰਸ਼ਕ ਆਪਾਂ ਕਹਿ ਦਈਏ ਹਨਾ ਸਾਡਾ ਨਹੀਂ ਹੈ ਸਾਡੇ ਹਮੇਸ਼ਾ ਅਸੀਂ ਕੀ ਕਰਦੇ ਆ ਅਸੀਂ ਆਪਣਿਆਂ ਦੀ ਇੱਕ ਤਰ੍ਹਾਂ ਲੱਤਾਂ ਖਿੱਚਣਾ ਨਾ ਮਾਹਣਾ ਜੇ ਸਾਡਾ ਕੋਈ ਭੈਣ ਭਰਾ ਉੱਤੇ ਸਹੀ ਕਰਨ ਦੀ ਕੋਸ਼ਿਸ਼ ਕਰਦਿਆ ਅਸੀਂ ਉਹਦੇ ਸਾਥ ਦੇਣ ਦੀ بجائے ਅਸੀਂ ਉਹਨੂੰ ਬੁਰਾ ਪਲਾ ਨੈਗੇਟਿਵ ਆਟੀ ਹੈਨਾ ਜਿਵੇਂ ਮੈਂ ਗੱਲ ਕਰਾਂ ਆਪਣੀ ਮੈਂ ਇਹਦਾ ਪਿਛੋਕਰ ਜੋ ਵੀ ਸੀ ਸਾਰਿਆਂ ਦੇ ਸਾਹਮਣੇ ਸਾਰਿਆਂ ਦੇ ਸਾਹਮਣੇ ਰੱਖਿਆ ਜੀ ਫਾਰੇ ਪਰਮਾਤਮਾ ਦੀ ਮਿਹਰ ਹੋਈ ਤਾਂ ਇੱਥੇ ਪੰਜਾਬ ਦੇ ਵਿੱਚ ਹੀ ਸਾਰਾ ਕੁਝ ਬਦਲਿਆ ਹਨਾ ਪਰਮਾਤਮਾ ਨੇ ਇਹਦੀ ਕਿਰਪਾ ਕੀਤੀ ਪਰ ਉੱਥੇ ਕੋਸ਼ਿਸ਼ ਮੇਰੀ ਸੀ ਮਿਹਨਤ ਮੇਰੀ ਸੀ ਹਨਾ ਤੇ ਉੱਥੇ ਮੈਨੂੰ ਮੇਰੇ ਭੈਣ ਭਰਾ ਰਿਸ਼ਤੇਦਾਰ ਮੇਰਾ ਆਲਾ ਦਵਾੜਾ ਮੇਰਾ ਪਿੰਡ ਹਨਾ ਸੱਜਣ ਦੋਸਤ ਸਾਰਿਆਂ ਦਾ ਸਹਿਯੋਗ ਸੀ ਮਤਲਬ ਕਿ ਉਹਨਾਂ ਨੇ ਮੈਨੂੰ ਸਮਝਿਆ ਕਿ ਇੱਕ ਇਹਦਾ ਜੋ ਵੀ ਸੀ ਉਹ ਚੀਜ਼ਾਂ ਇਹਦੀਆਂ ਪਾਸਟਿਕ ਸੀ ਹੈਨਾ ਜੇ ਇੱਕ ਕਿਸੇ ਗਲਤ ਇਨਸਾਨ ਨੂੰ ਆਪਾਂ ਸਹੀ ਕਰਨਾ ਤੇ ਉਹਨੂੰ ਸਹੀ ਰਸਤੇ ਤੇ ਉਸ ਤੋਂ ਬਾਅਦ ਚਲਾ ਕੇ ਰੱਖਣਾ ਸਭ ਤੋਂ ਵੱਡੀ ਗੱਲ ਏ ਹੈਨਾ ਜਿਵੇਂ ਆਪਾਂ ਕਹਿਦਾਂ ਨੇ ਨਸ਼ਾ ਛੱਡਣਾ ਸਾਨਾ ਛੱਡ ਕੇ ਰੱਖਣਾ ਔਖਾ ਤਾਂ ਉੱਥੇ ਸਾਡੇ ਵਰਗਿਆਂ ਨੂੰ ਆਲੇ-ਦੁਆਲੇ ਹੈਨਾ ਆਪਾਂ ਕਹਿੰਦੀ ਬਈ ਪਿਆਰ ਦੀ ਲੋੜ ਸਾਨੂੰ ਇੱਕ ਸਹਿਯੋਗ ਦੀ ਲੋੜ ਆ ਬਈ ਸਾਨੂੰ ਇੱਕ ਹਮਦਰਦੀ ਦੀ ਲੋੜ ਆ ਜਦੋਂ ਆਪਾਂ ਦਦਕਾਰਦੇ ਆ ਨਾ ਆਪਣਿਆਂ ਨੂੰ ਕਿ ਯਾਰ ਇਹ ਤਾਂ ਨਸੇੜੀ ਆ ਇਹਨੇ ਨਹੀਂ ਸੁਧਰਨਾ ਤਾਂ ਉਹ ਗੱਲਾਂ ਹਟ ਹੁੰਦੀਆਂ ਨੇ ਉਹ ਪਿੰਚ ਹੁੰਦੀਆਂ ਨੇ ਦੁੱਖ ਦਿੰਦੀਆਂ ਨੇ ਹਨਾ ਤਾਂ ਉਹ ਸਾਡੇ ਅੱਗੇ ਵਧਣ ਦੇ ਵਿੱਚ ਰੁਕਾਵਟ ਆ ਜਦੋਂ ਇੱਕ ਬੰਦਾ ਇੱਥੇ ਕਹਿਣ ਵਾਲਾ ਮਿਲ ਜੇ ਬਈ ਯਾਰ ਉੰਕਰ ਅਸੀਂ ਤੇਰੇ ਨਾਲ ਆ ਤਾਂ ਉਥੇ ਹੌਸਲਾ ਦੁੱਗਣਾ ਇੱਕ ਹਨਾ ਹੋ ਜਾਂਦਾ ਕਰਨਾ ਤਾਂ ਬੰਦੇ ਨੇ ਆਪ ਹੀ ਹੁੰਦਾ ਇੱਕ ਹੌਸਲਾ ਦੁੱਗਣਾ ਹੋ ਜਾਂਦਾ ਤੇ ਬੰਦਾ ਨਿਕਲ ਕੇ ਕਿਤਰਾ ਹਨਾ ਭੀੜ ਦੇ ਵਿੱਚੋਂ ਸਾਹਮਣੇ ਆ ਜਾਂਦਾ ਅੱਜ ਵੀ ਪ੍ਰਮਾਤਮਾ ਨੇ ਕਿਰਪਾ ਕੀਤੀ ਆ ਅੱਜ ਐਗਜ਼ੈਂਪਲਾਂ ਨੇ ਹੋਰ ਵੀ ਬਹੁਤ ਆਪਾ ਭਰਾ ਹੈ ਨਾ ਨਸ਼ੇ ਦੀ ਦੁਨੀਆ ਦੇ ਵਿੱਚੋਂ ਜਾਂ ਕ੍ਰਾਈਮ ਦੀ ਦੁਨੀਆ ਦੇ ਵਿੱਚੋਂ ਵਾਪਸ ਆ ਚੁੱਕੇ ਆ ਅੱਜ ਕਿੰਨੀਆਂ ਐਗਜ਼ੈਂਪਲਾਂ ਨੇ ਆਪਾਂ ਵਾਪਸ ਆ ਸਕਦੇ ਆ ਯਕੀਨੀ ਆ ਬਸ ਆਪਾਂ ਨੂੰ ਫੈਸਲਾ ਲੈਣ ਦੀ ਲੋੜ ਆ ਇਮਾਨਦਾਰੀ ਨਾਲ ਲੈਣ ਦੀ ਲੋੜ ਆ ਸਬਕਾਰ ਕਰਨ ਦੀ ਲੋੜ ਆ ਕਿ ਮੈਂ ਗਲਤ ਆ ਹੈ ਨਾ ਤੇ ਫਿਰ ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ ਕਿਉਂਕਿ ਅੱਜ ਉਹ ਅਚੀਵਮੈਂਟ ਲੱਗਦਾ ਵੀ ਮੇਠੂ ਰੀੜ ਨੂੰ ਹਾਸਲ ਹੋ ਗਈ ਹੈ ਬਿਲਕੁਲ ਬਈ ਹੈ ਨਾ ਆਪਾਂ ਕਹਿ ਦਈਏ ਬਈ ਜੋ ਆਪਾਂ ਚੀਜ਼ਾਂ ਦੀ ਕਲਪਨਾ ਵੀ ਨਹੀਂ ਕਰਿਆ ਕਰਦੇ ਸੀ ਹਨਾ ਜੀ ਪਰਮਾਤਮਾ ਨੇ ਅੱਜ ਉਹ ਚੀਜ਼ ਕੀਤੀ ਆ ਪਰਮਾ ਅੱਜ ਦਾ ਦਿਨ ਮੇਰੇ ਲਈ ਹਨਾ ਸਭ ਤੋਂ ਇੱਕ ਤਰ੍ਹਾਂ ਆਪਾਂ ਕਹਿੰਦੇ ਆ ਵੀ ਲਾਈਫ ਦੇ ਵਿੱਚ ਇੱਕ ਵੱਡਾ ਦਿਨ ਆ ਹਨਾ ਤੇ ਇਹ ਦਿਨ ਦਾ ਇੱਕ ਬੇਸ਼ਵਰੀ ਨਾਲ ਹਨਾ ਕਿਉਂਕਿ ਇਹ ਚੀਜ਼ਾਂ ਨਹੀਂ ਬਾਈ ਮੈਨੂੰ ਕਿਤੇ ਨਾ ਕਿਤੇ ਸਹੀ ਕੀਤਾ ਜਦੋਂ ਨਾ ਮੇਰੇ ਬੇਟੇ ਦਾ ਜਨਮ ਹੋਇਆ ਹਮ ਮੈਂ ਉਹਨੂੰ ਦੇਖ ਦੇਖ ਕੇ ਇੱਕ ਉਹੀ ਨਸ਼ੇ ਵਾਲਾ ਸੋਚਦਾ ਤਾਂ ਹੈਗਾ ਬਸ ਰਾਹ ਨਹੀਂ ਮਿਲਦਾ ਹੁੰਦਾ ਮੈਂ ਹਉਦਾ ਹੁੰਦਾ ਵੀ ਯਾਰ ਮੇਰਾ ਬੇਟਾ ਰਹੂ ਕਿਥੇ ਇਹਦੇ ਕੋ ਘਰ ਨਹੀਂ ਹੋਣਾ ਇਹਦੇ ਕੋ ਕੱਪੜੇ ਕਿਵੇਂ ਬਈ ਮੈਂ ਜਿਹੜੀਆਂ ਆਤਾਂ ਹੀ ਆਹ ਜੀਆਂ ਨੇ ਹਨਾ ਉਹ ਚੀਜ਼ਾਂ ਜੋ ਮੈਂ ਪਨਾ ਕਰਦਾ ਸੀਗਾ ਬਈ ਇਹਦੇ ਲਈ ਇਹ ਚੀਜ਼ਾਂ ਹਨਾ ਹੋਣੀਆਂ ਜ਼ਰੂਰੀ ਨੇ ਤੇ ਅੱਜ ਉਹ ਮੁਕਾਮ ਤੇ ਆ ਕੇ ਬਈ ਖੜਾ ਹੋਇਆ ਤੇ ਅੱਗੇ ਵੀ ਹਨਾ ਬਸ ਗੱਲ ਇਹ ਆ ਬਈ ਲੜ ਬੰਨੇ ਆ ਇਮਾਨਦਾਰੀ ਕੇ ਕੈਸੇ ਲੈਣਾ ਕੰਮ ਕਰਦਾ ਪਰ ਇਮਾਨਦਾਰੀ ਨਾਲ ਕਿ ਯਾਰ ਕਿਸੇ ਦਾ ਘਰ ਬਚਾਉਣ ਦੀ ਕੋਸ਼ਿਸ਼ ਦੇ ਕਰਨੀਆਂ ਹਨਾ ਇੱਥੇ ਇਹ ਨਹੀਂ ਹੈਗਾ ਕਿ ਵਰਦਵਾਵਾ ਇਕੱਠੀਆਂ ਨਹੀਂ ਕਰਨੀਆਂ ਹਨਾ ਜਿੰਨਾ ਤੁਸੀਂ ਮੈਂ ਇੱਕ ਚੀਜ਼ ਇੱਕ ਵੀ ਤੁਸੀਂ ਹੁਣ ਤੱਕ ਇਸ ਚੀਜ਼ ਨੂੰ ਪੇਸ਼ਾ ਬਣਾ ਕੇ ਨਹੀਂ ਚੱਲੇ ਇਹ ਕਿਸੇ ਦਾ ਭਲਾ ਲੋਚ ਕੇ ਚੱਲੇ ਬਿਲਕੁਲ ਭਾਈ ਜਦੋਂ ਮੈਂ ਇਹ ਚੀਜ਼ ਲੈ ਕੇ ਚੱਲਿਆ ਤਾਂ ਪਰਮਾਤਮਾ ਨੇ ਮੈਨੂੰ ਕਮੀ ਵੀ ਨਹੀਂ ਆਉਣ ਦਿੱਤੀ ਪਰਮਾਤਮਾ ਨੇ ਹਨਾ ਇੱਕ ਤਰ੍ਹਾਂ ਆਪਾਂ ਕਹਿ ਦਈਏ ਫਰਸਤੋ ਅਰਤੇ ਅੱਜ ਇੱਕ ਇੱਕ ਮੈਂ ਤੁਹਾਡੇ ਤੋਂ ਹੋਰ ਗੱਲ ਵੀ ਆਪਾਂ ਪਰਸਨਲ ਵੀ ਗੱਲਬਾਤ ਕਰਾਂਗੇ ਫਾਦਰ ਸਾਹਿਬ ਨਹੀਂ ਹੈਗਾ ਅੱਛਾ ਮਹਿਸੂਸ ਹੋ ਰਿਹਾ ਵੀ ਜਜੂ ਹੰਦੇ ਤਾਂ ਕਿਤਨਾ ਕਿਤੇ ਬਿਲਕੁਲ ਬਈ ਸਭ ਤੋਂ ਵੱਡੀ ਕਮੀਆਂ ਹਨਾ ਮੈਂ ਅੱਜ ਇੱਥੇ ਆਪਾਂ ਕਹਿ ਦਈਏ ਬਈ ਇਹ ਚੀਜ਼ ਹਿੰਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਹਨਾ ਤੇ ਮੈਂ ਉਹਨਾਂ ਦੀ ਕਬਰ ਤੇ ਜਾ ਕੇ ਆਇਆ ਹਨਾ ਉੱਥੇ ਮੈਨੂੰ ਪਤਾ ਬਈ ਉਹ 2 ਮਿੰਟ 3 ਮਿੰਟ ਬਈ ਮੇਰੇ ਤੇ ਕੀ ਬੀਤ ਗਿਆ ਹਨਾ ਤੇ ਜਦੋਂ ਵੀ ਮੈਂ ਕੋਈ ਕਾਰਜ ਕਰਦਾ ਤਾਂ ਮੇਰੀ ਆਤਮਾ ਮੈਂ ਪਹਿਲਾਂ ਉਹਨਾਂ ਕੋਲ ਜ਼ਰੂਰ ਹਨਾ ਕਿਉਂਕਿ ਇਹ ਇੱਕ ਤਰ੍ਹਾਂ ਮੇਰੇ ਅੰਦਰ ਹਮੇਸ਼ਾ ਹੀ ਮੈਨੂੰ ਰਹਿਣਾ ਕਿ ਯਾਰ ਜੋ ਮੇਰੇ ਫਾਦਰ ਸਾਹਿਬ ਚਾਹੁੰਦੇ ਸੀ ਜਿਵੇਂ ਹੁਣ ਤੁਸੀਂ ਦੇਖਿਆ ਉਹਨਾਂ ਦੇ ਫਰੈਂਡ ਹਾਂ ਉਹਨਾਂ ਦੇ ਸਰਪੰਚ ਸਾਹਿਬ ਉੱਠ ਕੇ ਗਏ ਨੇ ਉਹ ਵੀ ਇਹ ਤੁਹਾਡੀ ਅੱਖਾਂ ਦੇ ਵਿੱਚ ਉਦੋਂ ਨਮ ਸੀਖਾਂ ਤੁਹਾਡੀ ਉਹਨਾਂ ਉਹ ਵੀ ਬਾਈ ਇਹੀ ਗੱਲ ਕਰਦੇ ਸੀ ਬਈ ਬਾਪੂ ਨਾਲ ਗੱਲ ਕਰਦਾ ਹੁੰਦਾ ਸੀ ਤੇਰੀ ਕਿ ਬਾਕੀ ਭਰਾਵਾਂ ਨੇ ਨਹੀਂ ਬਈ ਜੇ ਇਹ ਮੁੰਡਾ ਮੇਰਾ ਗਲਤ ਹੋ ਗਿਆ ਪਰ ਜੇ ਇਹ ਸੁਧਰ ਜੇ ਇਹ ਬਹੁਤ ਅੱਗੇ ਆ ਸਕਦਾ ਹੈ ਨਾ ਜਾ ਸਕਦਾ ਤੇ ਉਹੀ ਬਾਈ ਕਮੀਆਂ ਮਹਿਸੂਸ ਹੈ ਨਾ ਹੁੰਦੀ ਆ ਤੇ ਹੁੰਦੀ ਰਹਿਣੀ ਆ ਉਹ ਕਦੇ ਘਟ ਉੜੀ ਨਹੀਂ ਹੋਣੀ ਅਫਸੋਸ ਰਹਿਣਾ ਕਿ ਮੈਂ ਜਿਉਂਦੇ ਜੀ ਉਹਨਾਂ ਨੂੰ ਸੁੱਖ ਨਹੀਂ ਦੇ ਸਕਿਆ ਤਾਂ ਉਹਨਾਂ ਨੂੰ ਇਹ ਦਿਨ ਦਿਖਾ ਨਹੀਂ ਸਕਿਆ ਜਾਨੀ ਇਹ ਚੀਜ਼ ਤੋਂ ਬਈ ਦੂਜੇ ਭਰਾ ਆਪਣੇ ਸਿੱਖਿਆ ਲੈਣ ਬਈ ਜਦੋਂ ਮਾਪੇ ਤੁਰ ਜਾਂਦੇ ਆ ਉਦੋਂ ਗਾ ਫਿਰ ਸਾਡੇ ਲਈ ਸਨ ਕਿ ਜਿਹੜੇ ਨੌਜਵਾਨ ਅੱਜ ਗਲਤ ਕੰਮਾਂ ਦੇ ਵਿੱਚ ਫਸੇ ਹੋਏ ਨੇ ਇਤਨਾ ਕਿਤੇ ਤੁਸੀਂ ਉਹਨਾਂ ਨੂੰ ਇਹ ਸਨੇਹਾ ਦੇਣਾ ਚਾਹੁੰਦੇ ਹੋ ਵੀ ਇਹ ਚੀਜ਼ ਦੇ ਵਿੱਚੋਂ ਬਾਹਰ ਨਿਕਲਣਾ ਮਾਪੇ ਆਹ ਵੋ ਭਾਈ ਹਨਾ ਕਿਉਂਕਿ ਅਸੀਂ ਇਕੱਲੇ ਨਹੀਂ ਸਾਡੇ ਨਾਲ ਪਰਿਵਾਰ ਜੁੜਿਆ ਹੋਇਆ ਸਾਡੇ ਮਾਪੇ ਆਪਣੇ ਭੈਣ ਭਰਾ ਨੇ ਹਨਾ ਜਿਨ੍ਹਾਂ ਹੀ ਮੇਰੇ ਮਾਂ ਅੱਜ ਚਾਹੇ ਮੈਂ ਇਹ ਚੀਜ਼ਾਂ ਹਾਸਲ ਕਰ ਲਈਆਂ ਪਰ ਸਭ ਤੋਂ ਵੱਡੀ ਰੀਤ ਮੈਂ ਕਵਾਲੀ ਹਮ ਹੈਨਾ ਉਹ ਚੀਜ਼ ਕਦੇ ਵੀ ਨਹੀਂ ਪੂਰੀ ਹੋਣੀ ਇਹ ਚੀਜ਼ਾਂ ਆ ਜਾਣੀਆਂ ਪਰ ਉਹ ਮੈਨੂੰ ਪਤਾ ਨਹੀਂ ਹਨ ਸਾਡੇ ਤੇ ਜਾਂ ਸਾਡੇ ਪਰਵਾਰ ਤੇ ਕੀ ਵੀਤੀ ਹਮ ਅੱਛਾ ਫਿਰ ਇੱਕ ਅੰਤ ਦੇ ਵਿੱਚ ਜਿਹੜੇ ਨੌਜਵਾਨ ਜਾਂ ਜਿਹੜੇ ਪਰਿਵਾਰ ਇਸ ਵੀਡੀਓ ਨੂੰ ਦੇਖ ਰਹੇ ਨੇ ਬਿਲਕੁਲ ਉਹਨਾਂ ਦੀ ਵੀ ਕੋਈ ਨਾ ਕੋਈ ਰਿਸ਼ਤੇਦਾਰੀ ਦੇ ਵਿੱਚ ਜਾਂ ਸਾਕਾ ਸੰਬੰਧੀ ਕੋਈ ਇਸ ਅਲਾਮਤ ਤੋਂ ਪੀੜਤ ਆ ਤੇ ਤੁਹਾਡਾ ਐਡਰੈਸ ਕੀ ਆ ਜਿੱਥੇ ਉਹ ਤੁਹਾਡੇ ਨਾਲ ਸੰਪਰਕ ਕਰ ਸਕਦੇ ਨੇ ਤੇ ਆਪਣਾ ਕੰਟੈਕਟ ਨੰਬਰ ਵੀ ਜ਼ਰੂਰ ਭਾਈ ਆਪਣਾ ਵੀਰ ਕਲੀਨਿੰਗ ਕ ਪੈਂਡ ਖੇੜਾ ਇਹ ਅਹਮਦਗੜ ਮੰਡੀ ਦੇ ਨੇੜੇ ਪੈ ਜਾਂਦਾ ਜਿੱਤੇ ਨੰਬਰ ਆਪਣਾ 98785 77874 ਤੇ 911543025 ਮੈਂ ভাই ਜਿਵੇਂ ਤੁਸੀਂ ਕਿਹਾ ਉਹਨਾਂ ਦੇ ਰਿਸ਼ਤੇਦਾਰ ਪੈ ਰਹੇ ਪਈਆਂ ਜੋ ਵੀ ਭਾਈ ਉਹਨਾਂ ਨੂੰ ਸਮਝੋ ਪਹਿਲੀ ਗੱਲ ਤਾਂ ਉਹਨਾਂ ਨੂੰ ਨਸ਼ੇਣੀ ਨਾ ਉਹਨਾਂ ਨੂੰ ਪਾਗਲ ਨਾ ਉਹਨਾਂ ਨੂੰ ਮਰੀਜ਼ ਸਮਝੋ ਤੇ ਉਹਨਾਂ ਦਾ ਟ੍ਰੀਟਮੈਂਟ ਕਰਾਓ ਉਹਨਾਂ ਦਾ ਸਾਥ ਨਾ ਛੱਡੋ ਹਨਾ ਤੇ ਸਫਲ ਹੋ ਜਾਓਗੇ ਕਿਉਂਕਿ ਇੱਕ ਨਸ਼ਾ ਕਰਨ ਵਾਲਾ ਨਾ ਨਸ਼ਾ ਛੱਡਣਾ ਚਾਹੁੰਦਾ ਏ ਇੱਕ ਕ੍ਰਾਈਮਨਲ ਸਿੱਧਾ ਹੋਣਾ ਚਾਹੁੰਦਾ ਪਰ ਬਾਈ ਉਹਨੂੰ ਕੋਈ ਰਾਹ ਨਹੀਂ ਮਿਲਦਾ ਨਸ਼ੇ ਵਾਲਾ ਬੰਦਾ ਤੋੜ ਤੋਂ ਡਰਦਾ ਆਪਾਂ ਕਹਿੰਦੇ ਨਾ ਸਾਨੀ ਛੱਡਦਾ ਹੈ ਨਾ ਇਹ ਕਹਿੰਦਾ ਬਈ ਕੋਈ ਤਕਲੀਫ ਨਹੀਂ ਹੁੰਦੀ ਹੈ ਨਾ ਅੱਜ ਕਿੰਨੇ ਨੌਜਵਾਨ ਆਪਾਂ ਇਹ ਦੁਨੀਆ ਤੋਂ ਬਾਹਰ ਹੀ ਆ ਚੁੱਕੇ ਨੇ ਤੇ ਫਿਰ ਆਪਣਾ ਜਿਹੜਾ ਟਰੀਟਮੈਂਟ ਆ ਇਹਦੀ ਲੱਤ ਵੀ ਨਹੀਂ ਲੱਗਦੀ ਦਵਾਈ ਦੀ 40 ਦਿਨ ਬਾਅਦ ਦਵਾਈ ਵੀ ਬੰਦ ਹੋ ਉਹ ਬੰਦ ਜਾਂਦੇ ਬੰਦ ਠੀਕ ਹੈ ਕਿਉਂਕਿ ਬਹੁਤਿਆਂ ਪੰਜਾਬ ਦੇ ਵਿੱਚ ਦਵਾਈਆਂ ਦੀ ਜੇਕਰ ਗੱਲ ਕਰੀ ਤਾਂ ਅਜਿਹੀਆਂ ਦਵਾਈਆਂ ਦਿੱਤੀਆਂ ਜਾਂਦੀਆਂ ਨੇ ਜੋ ਕਿ ਡੋਜ਼ ਬਰਕਰਾਰ ਰਹਿੰਦੀ ਹੈ ਬਿਲਕੁਲ ਭਾਈ ਉਹ ਸਬਸਟੀਟਿਊਟ ਬਦਲਾ ਇੱਕ ਨਸ਼ੇ ਦਾ ਬਦਲਾ ਠੀਕ ਹੈ ਜੀ ਹਾਂ ਜੀ ਤੇ ਫਿਰ ਇਹਦੇ ਵਿੱਚ ਸਹਿਯੋਗ ਜਿਹੜਾ ਹੈਗਾ ਵਾ ਉਹ ਘਰਦਿਆਂ ਦਾ ਰਿਸ਼ਤੇਦਾਰਾਂ ਦਾ ਦੋਸਤਾਂ ਮਿੱਤਰਾਂ ਦਾ ਜ਼ਰੂਰ ਰਹਿਣਾ ਲਾਜ਼ਮੀ ਹੈ ਬਾਈ ਲਾਜ਼ਮੀ ਆ ਜੇ ਤੁਸੀਂ ਹਨਾ ਉਹਨੂੰ ਨਹੀਂ ਸਮਝੋਗੇ ਉਹ ਆਪ ਦੇਖੋ ਆਪਾਂ ਕਹਿੰਦੇ ਆਂ ਭਈ ਆਪਣਾ ਭੈਣ ਭਰਾ ਇਕਨ ਇਹ ਨਹੀਂ ਹਨਾ ਸੁਦਰਨ ਵਾਲਾ ਹੁਣ ਜੇ ਆਪਾਂ ਕਹਦੀਏ ਇੱਕ ਇੱਥੇ ਸੋਚ ਕੇ ਚੱਲਿਆ ਕਰੋ ਮੈਂ ਤਾਂ ਹਰੇਕ ਨੂੰ ਕਹਿਣਾ ਹੁੰਦਾ ਬਾਈ ਮੈਂ ਆਪਣੇ ਵੀ ਹਨਾ ਪਰਵਾਰ ਨੂੰ ਕਹਿੰਦਾ ਸੀ ਜੇ ਤਾਂ ਸਾਡਾ ਮੁੰਡਾ ਲੈ ਕੇ ਨਿਕਲ ਜੇ ਫਿਰ ਤਾਂ ਅਸੀਂ ਕਹਿੰਨੇ ਆਂ ਸਾਡਾ ਉਹ ਤਾਂ ਉਹਦੇ ਕੀਤੀ ਤਰੱਕੀ ਉਹਦੀ ਕੀਤੀਆਂ ਪ੍ਰਾਪਤੀਆਂ ਦੇ ਸੋਖਾ ਹੰਡਾਉਣ ਦੀ ਵਾਰੀ ਸਾਡੀ ਪਰਿਵਾਰ ਰਿਸ਼ਤੇਦਾਰਾਂ ਦੀ ਜੇ ਹੁਣ ਸਾਡਾ ਮੁੰਡਾ ਇੱਕ ਪਟਕ ਗਿਆ ਜਾਣ ਬੁੱਝ ਕੇ ਨਹੀਂ ਗਲਤ ਹੋ ਗਿਆ ਤਾਂ ਭਾਈ ਫਿਰ ਉਹਦੇ ਨਾਲ ਦੁੱਖ ਵੀ ਵੰਡਾ ਲੋ ਜੀ ਬਹੁਤ ਬਹੁਤ ਧੰਨਵਾਦ ਸਾਨੂੰ ਤੇ ਮੁਬਾਰਕਾਂ ਤੁਹਾਨੂੰ अगेन ਇਸ ਕਰਦੀਆਂ ਵਾਹ ਤੇ ਇਹ ਸੰਡਕ ਲਿਖ ਰਹੀਦਾ ਤੇ ਮੈਂ ਸਾਰੇ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਵੀ ਨਸ਼ਾ ਛੱਡਣ ਦੇ ਵਿੱਚ ਜਿਹੜਾ ਨਸ਼ਾ ਸਣ ਦੇ ਜਿਹਨਾਂ ਤਕਲੀਫ ਆ ਰਹੀ ਆ ਕੋਈ ਦੋਸਤ ਮਿੱਤਰ ਹੁੰਦੇ ਨੇ ਘਰਾਂ ਦੇ ਵਿੱਚ ਜਾਂ ਅਜਿਹੇ ਕੋਈ ਵੀ ਹੋ ਸਕਦਾ ਤੁਹਾਡੇ ਲਾਗੇ ਤਾਂ ਤੁਸੀਂ ਜ਼ਰੂਰ ਹੀ ਇਹਨਾਂ ਨਾਲ ਸੰਪਰਕ ਕਰੋ ਸਕਰੀਨ ਦੇ ਉੱਪਰ ਨੰਬਰ ਵੀ ਚੱਲ ਰਿਹਾ ਇਹਨਾਂ ਦੇ ਨਾਲ ਡਾਕਟਰ ਮਿੱਠੂ ਰਹੀੜਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ